ਜਾ ਰਿਹਾ, ਸੇਵਾਵਾਂ ਬੰਦ ਕੀਤੀਆਂ, ਕਿਸ ਤਰ੍ਹਾਂ ਦੀਆਂ ਸੇਵਾਵਾਂ ਬੰਦ ਕੀਤੀਆਂ ਔਰ ਕੀ ਮੰਗ ਕਰਦੇ ਹੋ?
ਦੇਖੋ, ਅੱਜ ਸਾਡਾ ਪ੍ਰੋਟੈਸਟ ਬਹੁਤ ਸ਼ਾਂਤੀਪੂਰਵਕ ਹੈ। ਸਾਡਾ ਅੱਜ ਸਿਰਫ OPD ਬੰਦ ਹੈ, ਐਮਰਜੈਂਸੀ ਪੂਰੇ ਹਸਪੀਟਲ 'ਚ ਚੱਲੂਗੀ। ਇਲੈਕਟਿਵ ਸਰਜਰੀਜ਼ ਬੰਦ ਹੈ, OPD 'ਚ ਪੇਸ਼ੈਂਟ ਨਹੀਂ ਦੇਖਿਆ ਜਾਊਗਾ, ਇਸ ਲਈ ਪਰਚੀ ਬੰਦ ਕੀਤੀ ਗਈ ਹੈ, ਬਟ ਐਮਰਜੈਂਸੀ ਫੁੱਲ ਫਲੈਜ ਚੱਲੂਗੀ, ਪਰਚੇ ਕੱਟੇ ਜਾਣਗੇ, ਪੋਸਟਮਾਰਟਮ ਹੋਣਗੇ, ਉਧਰ ਵਾਰਡ ਸਭ ਚੱਲਣਗੀਆਂ, ਬਟ ਸਿਰਫ ਇੱਕ OPD ਬੰਦ ਕੀਤੀ ਹੈ ਅਸੀਂ।
ਕੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਕਿ ਹਰ ਤਰੀਕੇ ਦੇ ਡਾਕਟਰ ਨੂੰ ਸਿਕਿਉਰਿਟੀ ਮਿਲੇ। ਅੱਜ ਇਹ ਕਿਸੇ ਫੀਮੇਲ ਨਾਲ ਹੋਇਆ, ਕੱਲ ਨੂੰ ਕੋਈ ਵੀ ਤਰ੍ਹਾਂ ਦੀ ਵਾਰਦਾਤ ਹੋ ਸਕਦੀ ਹੈ। ਸਿਰਫ ਡਾਕਟਰਸ ਨਹੀਂ ਹੁੰਦੇ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ, ਪੂਰੇ ਹਸਪੀਟਲ 'ਚ ਬਹੁਤ ਤਰੀਕੇ ਦਾ ਫੀਮੇਲ ਸਟਾਫ ਕੰਮ ਕਰਦਾ ਹੈ ਤੇ ਜੋ ਬੰਦਾ ਹਸਪੀਟਲ 'ਚ ਕੰਮ ਕਰਦਾ ਹੈ, ਉਹਦਾ ਕੋਈ ਫਿਕਸ ਡਿਊਟੀ ਆਵਰ ਨਹੀਂ ਹੁੰਦਾ। ਇੱਕ ਡਾਕਟਰ ਨੂੰ ਕਿਸੇ ਵੀ ਟਾਈਮ ਕਾਲ ਪੈ ਸਕਦੀ ਹੈ, ਚਾਹੇ ਰਾਤ ਦੇ 2 ਵਜੇ ਹੋਣ, ਆਉਣਾ ਪੈਂਦਾ। ਫਿਰ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਮੇਰੀ ਡਿਊਟੀ ਹੈ ਕਿ ਨਹੀਂ ਹੈ। ਇਸ ਲਈ ਸਾਨੂੰ ਸਾਡੀ ਸਿਕਿਉਰਿਟੀ ਚਾਹੀਦੀ ਹੈ ਤਾਂ ਕਿ ਕੱਲ ਨੂੰ ਕਿਸੇ ਹੋਰ ਨਾਲ ਇਹ ਚੀਜ਼ ਨਾ ਹੋਵੇ।
ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ ਪਹਿਲਾਂ ਜੀ?
ਅਸੀਂ ਮਲਟੀਪਲ ਟਾਈਮਸ, ਜਦੋਂ ਅੱਗੇ ਵੀ ਇੱਥੇ ਐਮਰਜੈਂਸੀ 'ਚ ਰੌਲੇ ਪੈਂਦੇ ਨੇ, ਅਸੀਂ ਮਲਟੀਪਲ ਟਾਈਮਸ ਰਿਟਨ 'ਚ ਵੀ ਐਪਲੀਕੇਸ਼ਨਸ ਦਿੱਤੀਆਂ ਨੇ, ਬਟ ਕਦੇ ਕੋਈ ਐਕਸ਼ਨ ਨਹੀਂ ਹੋਇਆਗਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਕਰਦੇ ਹੋ?
ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਕਿ ਇੱਥੇ ਹਰ ਟਾਈਮ ਸਿਕਿਉਰਿਟੀ ਵਧੀ ਹੋਵੇ ਤੇ ਜੋ ਵੀ ਹਸਪੀਟਲ 'ਚ ਐਂਟਰ ਕਰਦਾ, ਉਹਦੀ ਪ੍ਰੋਪਰ ਚੈਕਿੰਗ ਹੋਵੇ।
ਡਾਕਟਰ ਸਾਹਿਬ, ਲੱਗਦਾ ਹੈ ਤੁਹਾਡੀ ਹੜਤਾਲ ਤੇ ਜਾਣ ਨਾਲ ਜਿਹੜੇ ਮਰੀਜ਼ ਹੈ, ਉਹ ਵੀ ਖੱਜਲ ਹੋ ਰਹੇ ਆ ਦੂਰੋਂ ਦੂਰੋਂ ਆਏ ਆ।
ਆਬਵੀਅਸਲੀ ਖੱਜਲ ਹੋ ਰਿਹਾ। ਆਪਾਂ ਨੂੰ ਨਹੀਂ ਪਤਾ ਲੋਕ ਕਿੱਦਾਂ ਕਿੱਦਾਂ ਪੈਸੇ ਇਕੱਠੇ ਕਰਕੇ ਪਿੰਡਾਂ 'ਚੋਂ ਤੁਰ ਕੇ ਆਉਂਦੇ। ਆਪਾਂ ਨੂੰ ਵੀ ਪਤਾ ਕਿਹੋ ਜਿਹਾ ਪੇਸ਼ੈਂਟ ਸਿਵਲ 'ਚ ਆਉਂਦਾ ਹੈ। ਤੰਗ ਤਾਂ ਸਾਰੇ ਹੋ ਰਿਹਾ, ਜੇ ਸਰਕਾਰ ਸਾਡੀ ਨਹੀਂ ਸੁਣ ਰਹੀ, ਸ਼ਾਇਦ ਲੋਕਾਂ ਦੀ ਉਹਦੇ ਕਰਕੇ ਹੀ ਸੁਣ ਲੇ।
ਚੱਲ ਰਿਹਾ, ਡਾਕਟਰ ਵੱਲੋਂ ਅੱਜ OPD ਵੀ ਬੰਦ ਕੀਤੀ ਗਈ ਹੈ, ਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ?
ਜੀ, ਜਿਹੜਾ ਇਨਸੀਡੈਂਟਸ ਹੋਇਆ RG ਕਰ ਮੈਡੀਕਲ ਕਾਲਜ Kolkata ਵਿੱਚ, ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਨਾਲ ਇਹੋ ਜਿਹਾ ਇਨਸੀਡੈਂਟਸ ਹੋਇਆ, ਇਹ ਬਹੁਤ ਹੀ ਸ਼ੇਮਫੁਲ ਇਨਸੀਡੈਂਟਸ ਹੈ।
ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਡਾਕਟਰਸ ਦੀ ਅਗਰ ਸੁਰੱਖਿਆ ਹੈਗੀ ਤਾਂ ਉਹ ਆਪਣੀ ਸੇਫਟੀ ਨਾਲ ਕੰਮ ਕਰਨ, ਸੇਫਟੀ ਨਾਲ ਕੰਮ ਕਰ ਸਕਦੇ ਆ, ਤਦੇ ਹੀ ਜੇ ਉਹਨਾਂ ਨੂੰ ਸਿਕਿਉਰਿਟੀ ਮਿਲੇਗੀ 24 ਆਵਰ 7। ਜੇ ਡਾਕਟਰਸ 24 ਆਵਰ 7 ਆਪਣੀ ਸਰਵਿਸਿਜ਼ ਦੇ ਸਕਦੇ ਤਾਂ ਉਹਨਾਂ ਨੂੰ ਪ੍ਰੋਟੈਕਸ਼ਨ 24 ਆਵਰ 7 ਕਿਉਂ ਨਹੀਂ ਮਿਲ ਸਕਦੀ?
ਡਾਕਟਰ ਸਾਹਿਬ, ਮਰੀਜ਼ ਵੀ ਪਰੇਸ਼ਾਨ ਹੋ ਰਹੇ ਹੋਣਗੇ ਕਿਤੇ ਨਾ ਕਿਤੇ।
ਜੀ ਬਿਲਕੁਲ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਸਮਝਦੇ ਹਾਂ ਕਿ ਦੂਰੋਂ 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 ਲੋਕੀ ਆਉਂਦੇ ਆ ਆਪਦਾ ਇਲਾਜ ਕਰਾਉਣ, ਆਪਦੇ ਟੈਸਟ ਕਰਾਉਣ, ਉਹਨਾਂ ਨੂੰ ਆਉਂਦੇ ਆ ਤਾਂ OPD close ਮਿਲਦੀ ਹੈ, ਪਰ ਅਸੀਂ ਵੀ ਮਜਬੂਰ ਹਾਂ। ਜਦ ਤੱਕ ਗਵਰਨਮੈਂਟ ਸਟ੍ਰਿਕਟ ਐਕਸ਼ਨਸ ਔਰ ਸਟੈਪਸ ਨਹੀਂ ਲੈਂਦੀ, ਰੂਲਸ ਨਹੀਂ ਬਣਦੇ ਹੈਗੇ ਡਾਕਟਰਸ ਦੀ ਸਿਕਿਉਰਿਟੀ ਵਾਸਤੇ, ਤੇ ਇਹ ਤਾਂ ਇਦਾਂ ਹੀ ਚੱਲੇਗਾ ਦੋਨੋਂ।
OPD ਬੰਦ ਹੈ ਜਾਂ ਐਮਰਜੈਂਸੀ?
ਨਹੀਂ ਸਰ, ਸਿਰਫ OPD ਬੰਦ ਹੈ, ਐਮਰਜੈਂਸੀ ਚੱਲ ਰਹੀ ਹੈ। ਪੋਸਟਮਾਰਟਮਸ ਵੀ ਹੋਣਗੇ ਔਰ ਮੈਡੀਕੋ ਲੀਗਲਸ ਔਰ ਜਿਹੜੇ ਐਮਰਜੈਂਸੀ ਪੇਸ਼ੈਂਟਸ ਆ ਰਹੇ ਆ, ਸਾਰਿਆਂ ਦਾ ਟ੍ਰੀਟਮੈਂਟ ਹੋ ਰਿਹਾ।
ਤੁਹਾਡਾ ਜਿਹੜਾ ਇਹ ਸੰਘਰਸ਼ ਹੈ, ਕਿੰਨਾ ਟਾਈਮ
ਜਿਵੇਂ ਐਸੋਸੀਏਸ਼ਨ ਕਹੇਗੀ, ਅਸੀਂ ਉਹਨਾਂ ਦੇ ਨਾਲ ਆ, ਬਿਲਕੁਲ ਉਹਨਾਂ ਦੇ ਨਾਲ ਹੀ ਚੱਲਾਂਗੇ।
ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਕਰਦੇ ਹੋ ਔਰ?
ਸੁਰੱਖਿਆ ਦੇਖੋ, ਡਾਕਟਰਸ ਜਿਵੇਂ ਨਾਈਟ ਡਿਊਟੀਆਂ ਦੇ ਵਿੱਚ ਫੀਮੇਲ ਡਾਕਟਰਸ ਹੁੰਦੀ ਹੈ, not even female doctors, paramedical staff ਹੈ, ਚਾਹੇ ਉਹ ਕਲਾਸ 4 ਹੈ, ਚਾਹੇ ਉਹ ਸਫਾਈ ਸੇਵਕ ਹੈ, ਉਹ ਆਪਣੇ ਆਪ ਨੂੰ ਸਿਕਿਉਰ ਫੀਲ ਨਹੀਂ ਕਰਦੇ। ਜਦ ਤੱਕ 24 ਆਵਰਸ ਇਨਟੂ 7 ਸਿਕਿਉਰਿਟੀ ਨਹੀਂ ਮਿਲਦੀ, ਕੰਮ ਕਰਨਾ ਬਹੁਤ ਹੀ ਔਖਾ ਹੈ।
ਡਾਕਟਰ ਵੱਲੋਂ OPD ਬੰਦ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਮੰਗ ਹੈ?
ਜੋ ਵੈਸਟ ਬੰਗਾਲ ਦੇ ਵਿੱਚ ਕੋਲਕਾਤਾ ਦੇ ਵਿੱਚ ਸਾਡੇ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਇਨਸੀਡੈਂਟ ਹੋਇਆ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੇ ਨਾਲ ਸਾਰੀ ਡਾਕਟਰ ਕਮਿਊਨਿਟੀ, ਸਾਰੀ ਮੈਡੀਕਲ ਕਮਿਊਨਿਟੀ ਸ਼ੌਕ ਦੇ ਵਿੱਚ ਹੈਗੇ ਆ, ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਆ। ਜੋ ਅੱਜ ਦੀ ਕਾਲ ਹੈ, PCMS association Punjab ਵੱਲੋਂ ਦਿੱਤੀ ਗਈ ਹੈ। ਇਹਦੇ ਵਿੱਚ ਸਮੂਹ RMOs, nursing staff, paramedical staff ਸਾਡੇ ਨਾਲ ਹੈਗਾ। ਕੰਪਲੀਟ OPD shutdown ਹੈਗਾ ਸਾਰੇ ਪੰਜਾਬ ਦੇ ਵਿੱਚ, ਜਿੰਨੇ ਗਵਰਨਮੈਂਟ ਇੰਸਟੀਚਿਊਟ ਆ ਸਾਰਿਆਂ ਦੇ ਵਿੱਚ।
ਕਿਸ ਤਰ੍ਹਾਂ?
ਇਹਦੇ ਵਿੱਚ ਅਸੀਂ ਅੱਜ ਤੋਂ ਕਈ 2 ਮਹੀਨੇ ਪਹਿਲਾਂ ਮਿਨਿਸਟਰ ਸਾਹਿਬ ਨੂੰ ਮਿਲੇ ਸੀ। ਅਸੀਂ ਉਹਨਾਂ ਨੂੰ ਬੜਾ ਕਲੀਅਰਲੀ ਕਿਹਾ ਸੀਗਾ ਕਿ ਹਰੇਕ ਜਿੰਨੇ ਕਾਰਪੋਰੇਟ ਹਸਪਤਾਲ ਆ, ਚਾਹੇ ਸਰਕਾਰੀ ਹਸਪਤਾਲ ਵੀ ਆ, PGI ਆ, ਏਮਜ਼ ਆ, ਸਾਰਿਆਂ ਦੇ ਵਿੱਚ ਗਾਰਡਡ ਸਿਕਿਉਰਿਟੀ ਹੈਗੀ ਆ। ਗੇਟ ਦੇ ਵਿੱਚ ਮਰੀਜ਼ ਆਉਂਦਾ, ਉਹਦੇ ਨਾਲ ਇੱਕ ਬੰਦਾ ਨਾਲ ਜਾਂਦਾ ਹੈਗਾ। ਪਰ ਸਿਵਲ ਹਸਪਤਾਲਾਂ ਦੇ ਵਿੱਚ ਕਿਵੇਂ ਹੁੰਦਾ ਹੈਗਾ ਕਿ ਇੱਕ ਮਰੀਜ਼ ਹੁੰਦਾ, ਉਹਦੇ ਨਾਲ 10-10 ਬੰਦੇ ਉੱਤੇ ਆ ਕੇ ਬਹਿ ਜਾਂਦੇ ਹੈਗੇ ਆ। ਨਾ ਇਹਦੇ ਨਾਲ ਹਸਪਤਾਲ ਦਾ ਵੀ ਲਾਸ ਹੁੰਦਾ, ਚੋਰੀਆਂ ਹੁੰਦੀਆਂ ਹੈਗੀਆਂ, ਸਮਾਨ ਟੁੱਟਦਾ, ਪ੍ਰਾਪਰਟੀ ਦਾ ਲਾਸ ਹੁੰਦਾ ਹੈਗਾ, ਤੇ ਜੋ ਸਾਡੇ ਫੀਮੇਲ ਸਟਾਫ ਰਾਤ ਨੂੰ ਡਿਊਟੀਆਂ ਕਰਦੇ ਹੈਗੇ ਆ, ਉਹ ਇਨਸਿਕਿਉਰ ਫੀਲ ਕਰਦੇ ਆ। ਉਹ ਇੱਕ lady doctor, lady staff nurse ਇਕੱਲੀ ਹੁੰਦੀ ਹੈਗੀ ਆ ਤੇ 10-10 ਬੰਦੇ ਦਾਰੂ ਪੀ ਕੇ ਆਸੇ-ਪਾਸੇ ਤੁਰੇ ਫਿਰਦੇ ਹੁੰਦੇ। ਜਦੋਂ ਉਹ ਸਿਕਿਉਰ ਹੀ ਨਹੀਂ ਫੀਲ ਕਰਦੀ, ਉਹ ਇਲਾਜ ਕਿਵੇਂ ਕਰੂਗੀ ਮਰੀਜ਼ਾਂ ਦਾ? ਉਹ ਡਰਦੀ ਆ ਵਾਰਡ ਦੇ ਵਿੱਚ ਜਾਣ ਤੋਂ ਵੀ। ਇਹ ਹਾਲ ਹੀ ਐਮਰਜੈਂਸੀ ਦੇ ਵਿੱਚ ਡਾਕਟਰਾਂ ਦਾ ਹੁੰਦਾ ਹੈਗਾ। ਇੱਕ ਮਰੀਜ਼ ਹੁੰਦਾ ਹੈਗਾ, ਜਿਹੜੇ ਸਪੈਸ਼ਲੀ ਲੜਾਈ ਝਗੜੇ ਦੇ ਮਰੀਜ਼ ਆਉਂਦੇ ਹੈਗੇ ਆ, ਉਹਦੇ ਨਾਲ ਅੱਧਾ 20 ਬੰਦੇ ਦਾਰੂ ਪੀ ਕੇ ਨਾਲ ਆਏ ਹੋਏ ਹੁੰਦੇ ਹੈਗੇ ਆ, ਬਹਿਸਦੇ ਆ, ਲੜਦੇ ਆ, ਬਹੁਤ ਵਾਰ ਗਲਤ ਇਨਸੀਡੈਂਟ ਵੀ ਹੁੰਦੇ ਆ, ਗਲਤ ਬੋਲ ਕੇ ਵੀ ਚਲੇ ਜਾਂਦੇ ਹੈਗੇ ਆ। DGP ਸਾਹਿਬ ਨੇ ਇਹਦਾ ਨੋਟਿਸ ਲਿਆ ਸੀਗਾ। ਉਹਨਾਂ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਰਾਊਂਡ ਦੀ ਕਲੌਕ ਸਿਕਿਉਰਿਟੀ ਦਿੱਤੀ ਜਾਵੇ। 2 ਸਾਲ ਪਹਿਲਾਂ ਇਹ ਲੈਟਰ ਇਸ਼ੂ ਹੋਇਆ ਸੀ DGP Punjab ਵੱਲੋਂ, ਪਰ ਉਹ ਇੰਪਲੀਮੈਂਟ ਨਹੀਂ ਹੋਇਆ।
ਅਸੀਂ ਮਿਨਿਸਟਰ ਸਾਹਿਬ ਨੂੰ, ਡਾਕਟਰ ਬਲਬੀਰ ਸਿੰਘ ਨੂੰ ਮਿਲੇ ਸੀ। ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਜ਼ਿਆਦਾ ਅਸੀਂ ਨਹੀਂ, ਸਾਡੀ ਕੋਈ ਮੰਗ ਨਹੀਂ ਹੈ, ਅਸੀਂ ਆਪਦੇ ਲਈ ਨਹੀਂ ਕੁਝ ਮੰਗ ਰਹੇ। ਅਸੀਂ ਇਹ ਕਹਿੰਦੇ ਹਾਂ ਕਿ ਜੋ ਸਾਡੇ ਡਾਕਟਰ ਜਿਹੜੇ ਐਮਰਜੈਂਸੀ ਕਰਦੇ ਹੈਗੇ ਆ, ਉਹ ਐਟਲੀਸਟ ਸੇਫ ਫੀਲ ਕਰਨ। ਉਹ ਵੀ ਕਿਸੇ ਦੀਆਂ ਕੁੜੀਆਂ ਹੈਗੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਹੈਗੀਆਂ, ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੈਗਾ। ਜੋ ਸਿਕਿਉਰ ਹੀ ਨਹੀਂ ਹੈ, ਕੰਮ ਕਿਵੇਂ ਕਰਨਗੇ ਉਹ? ਉਹਨਾਂ ਨੇ ਟਾਲ ਮਟੋਲ ਜਿਹਾ ਕਰਕੇ ਗੱਲ ਟਾਲ ਦਿੱਤੀ। ਉਹਦੇ ਪ੍ਰੋਟੈਸਟ ਦੇ ਵਿੱਚ ਅੱਜ ਅਸੀਂ, ਉਦੋਂ ਬਾਅਦ ਚੋਂ ਆਹ ਇਨਸੀਡੈਂਟ ਹੋ ਗਿਆ ਮੀਨਵਾਈਲ, ਤੇ ਅਸੀਂ ਅੱਜ ਦੀ ਅਸੀਂ ਜਿਹੜੀ ਹੈਗੀ ਕਾਲ ਦਿੱਤੀ ਹੈਗੀ ਆ ਬੰਦ ਕਰਨ ਦੀ। ਮਿਨਿਸਟਰ ਸਾਹਿਬ ਨੂੰ ਬੜਾ ਕਲੀਅਰ ਮੈਸੇਜ ਦਿੱਤਾ ਹੈਗਾ ਕਿ ਇਹਦਾ ਤੁਸੀਂ ਪ੍ਰਬੰਧ ਕਰੋ, ਸਟੇਟ ਲੈਵਲ ਤੇ ਕਰੋ, ਲੋਕਲ ਲੈਵਲ ਤੇ ਨਹੀਂ ਹੋਣਾ ਹੈਗਾ। ਜੇ ਕਰੋਗੇ, ਅਸੀਂ ਕੰਮ ਕਰਨ ਨੂੰ ਖੜੇ ਹਾਂ। ਕੋਈ ਐਸੋਸੀਏਸ਼ਨ ਨਹੀਂ ਚਾਹੁੰਦੀ ਕਿ ਮਰੀਜ਼ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਵੇ, ਮਰੀਜ਼ ਖੱਜਲ ਹੋਣ। ਇਸੇ ਕਰਕੇ ਅੱਜ ਅਸੀਂ ਐਮਰਜੈਂਸੀ ਬੰਦ ਨਹੀਂ ਕੀਤੀ ਹੈ, ਇਲੈਕਟਿਵ ਸਰਜਰੀ ਚੱਲ ਰਹੀਆਂ ਹੈਗੀਆਂ, OPD block, elective OT ਬੰਦ ਹੈਗੇ ਆ। ਪਰ ਜੇ ਇਹ ਮੰਗ ਨਹੀਂ ਮੰਨਣਗੇ, ਬਿਲਕੁਲ ਜਾਇਜ਼ ਮੰਗ ਹੈਗੀ ਆ, ਨਹੀਂ ਮੰਨਣਗੇ ਤਾਂ ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ।
ਪ੍ਰੋਟੈਸਟ ਜਿਹੜਾ ਅੱਜ ਦਾ ਦਿਨ ਹੀ ਹੈ ਤੁਹਾਡਾ ਜੀ?
ਅੱਜ ਜਿਹੜਾ ਪ੍ਰੋਟੈਸਟ ਆ, ਅੱਜ ਦਾ ਦਿਨ ਹੀ ਹੈਗਾ, ਕਿਉਂਕਿ ਕੱਲ ਅਸੀਂ ਸੈਕਟਰੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਬੜਾ ਪੋਜ਼ਿਟਿਵ ਸਾਨੂੰ ਦਿੱਤਾ ਸੀਗਾ ਕਿ ਮੈਂ ਵਿਦਇਨ ਫਿਊ ਡੇਜ਼ ਜਿਹੜਾ ਹੈਗਾ ਇਹ ਇੰਪਲੀਮੈਂਟ ਕਰੂੰਗਾ। ਮੈਂ ਡੀਜੀਪੀ ਦੇ ਨਾਲ ਵੀ ਗੱਲ ਕਰੂੰਗਾ ਤੇ ਲੋਕਲ ਲੈਵਲ ਦੇ ਉੱਤੇ ਵੀ ਜਿੰਨੇ ਅਸੀਂ ਪੈਸਕੋ ਦੇ ਨਾਲ ਗੱਲ ਕਰਕੇ ਜੋ ਸਿਕਿਉਰਿਟੀ ਹੈਗੀ, ਅਸੀਂ ਜਿਹੜੀ ਪ੍ਰੋਵਾਈਡ ਕਰਾਂਗੇ ਐਮਰਜੈਂਸੀ ਦੇ ਵਿੱਚ।